ਨਵਾਂਸ਼ਹਿਰ ਦੇ ਪਿੰਡ ਔੜ ਦੇ ਵਿੱਚ ਤੇਜ਼ ਰਫ਼ਤਾਰ ਦਾ ਕਹਿਰ, ਤੇਜ਼ ਰਫ਼ਤਾਰ ਕਾਰ ਬੇਕਾਬੂ ਹੋ ਗਈ। ਦੱਸਦੇ ਕਿ ਬਲੇਰੋ ਦੇ ਨਾਲ ਜਾ ਕੇ ਉਹ ਟਕਰਾਈ, ਗੱਡੀ ਦੇ ਪਰਖੱਚੇ ਤੱਕ ਉੱਡ ਗਏ। ਕਾਰ ਦੇ ਵਿੱਚ ਸਵਾਰ ਤਿੰਨ ਮਹੀਨੇ ਦੀ ਬੱਚੀ ਦੀ ਇਸ ਹਾਦਸੇ 'ਚ ਮੌਤ ਹੋ ਚੁੱਕੀ ਹੈ। ਸੀਸੀਟੀਵੀ ਦੇ ਵਿੱਚ ਦਰਦਨਾਕ ਹਾਦਸੇ ਦੀ ਤਸਵੀਰਾਂ ਕੈਦ ਹੋ ਚੁੱਕੀਆਂ ਨੇ ਤੇ ਕਾਰ ਦੇ ਵਿੱਚ ਸਵਾਰ ਤਿੰਨ ਬੱਚੇ ਤਿੰਨ ਮਹੀਨੇ ਦੀ ਬੱਚੀ ਦੀ ਮੌਤ ਹੋ ਚੁੱਕੀ ਹੈ।
ਕੀ ਨਾਂ ਆ ਆਪਣਾ ਤੇ ਜਿਹੜਾ ਹਾਦਸਾ ਹੋਇਆ ਕਿਸ ਤਰ੍ਹਾਂ ਹੋਇਆ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਇੰਦਰਜੀਤ ਸਿੰਘ ਹੈ ਜੀ। ਇਹ ਹੀ ਹਾਦਸਾ ਜੀ, ਮੈਂ ਦੁਕਾਨਾਂ ਬੰਦ ਕਰ ਰਿਹਾ ਸੀ ਆਪਣੀ ਜੀ, ਇੱਕ ਦੁਕਾਨ ਸ਼ਟਰ ਲਾਤਾ ਸੀ, ਇਹ ਪੈਟਰੋਲ ਪੰਪ ਵੱਲੋਂ ਗੱਡੀ ਆਈ ਜੀ, ਆਈ ਟਵੰਟੀ ਗੱਡੀ ਹੈ ਜੀ, ਤੇ ਬਲੈਰੋ ਗੱਡੀ 'ਚ ਵੱਜ ਕੇ ਇੱਥੇ ਦਰਖਤ ਨਾਲ ਟੱਚ ਹੁੰਦੀ ਸਾਡੇ ਤੱਕ ਪਹੁੰਚੀ ਜੀ। ਤੇ ਇਹਦੇ ਵਿੱਚ ਦੋ, ਇੱਕ ਲੇਡੀ ਤੇ ਇੱਕ ਛੋਟਾ ਬੱਚਾ ਸੀ ਜੀ ਜੀ ਬਾਹਰ ਡਿੱਗੇ ਸੀ, ਜੋ ਵੀ ਲ- ਬੱਚਾ ਕੋਈ ਤਿੰਨ ਕੁ ਮਹੀਨੇ ਦਾ ਦੱਸ ਰਹੇ, ਉਹਨੂੰ ਚੱਕ ਕੇ ਅਸੀਂ ਆਪਣੇ ਰਕੇਸ਼ ਕਲੀਨਿਕ ਤੇ ਅਸੀਂ ਦਾਖਲ ਕਰਾਏ ਜੀ। ਤੇ ਉਹ ਤੋਂ ਬਾਅਦ ਜਦੋਂ ਅਸੀਂ ਇੱਥੇ ਪਹੁੰਚੇ ਤੇ ਪੁਲਿਸ ਨੂੰ ਅਸੀਂ ਇਤਲਾਹ ਕਰ ਦਿੱਤਾ ਸੀ, ਬਾਈ ਪੁਆਇੰਟ ਨਾਕਾ ਲੱਗਿਆ ਸੀ, ਤੇ ਉਹ ਫਿਰ ਆ ਕੇ ਜਿਹੜੇ ਲੇਡੀ ਇੱਥੇ ਸੀ ਉਹ ਬਾਈ ਪੁਆਇੰਟ ਤੇ ਜਿਹੜਾ ਨਾਕਾ ਲੱਗਿਆ ਸੀ ਉਹ ਲੈ ਗਏ ਪੁਲਿਸ ਦੀ ਗੱਡੀ ਦੇ ਵਿੱਚ, ਉਹਨੂੰ ਵੀ ਇੱਥੋਂ ਲੇਡੀ ਨੂੰ ਲੈ ਗਏ। ਤੇ ਦੂਜਾ
ਉਹਨਾਂ ਦੇ ਸੱਟਾਂ ਵਗੈਰਾ ਕਿੰਨੀਆਂ ਕੁ ਲੱਗੀਆਂ ਸੀ?
ਹਾਂਜੀ, ਅਹ ਕਾਫੀ ਲੱਗੀਆਂ ਹੋਈਆਂ ਸੀ ਜੀ, ਬਾਕੀ ਡਾਕਟਰ ਉੱਥੇ ਦੇਖਣਗੇ ਹੁਣ ਜੀ, ਉਹ ਦੱਸਣਗੇ ਜੀ।
ਇਹ ਕਿੱਥੇ ਦੇ ਬੰਦੇ ਸੀਗੇ? ਜੇ- ਜਿਹੜੀ ਗੱਡੀ ਸੀ, ਤੁਸੀਂ ਕਹਿ ਰਹੇ ਵੀ ਦੋ ਜਣੇ ਸੀ ਵਿੱਚ, ਕੀ ਲੇਡੀ ਚਲਾ ਰਹੀ ਸੀ ਗੱਡੀ ਜਾਂ ਕਿੱਦਾਂ?
ਅਹ ਪਤਾ ਹੀ ਨਹੀਂ ਲੱਗਿਆ ਜੀ, ਡਰਾਈਵਰ ਤਾਂ ਅੱਜ ਤੱਕ ਸਾਨੂੰ ਲੱਭਿਆ ਨਹੀਂ ਜੀ। ਅਸੀਂ ਆਲੇ ਦੁਆਲੇ ਵੀ ਦੇਖਿਆ, ਪੁਲਿਸ ਨੇ ਵੀ ਆ ਕੇ ਇੱਥੇ ਆਲੇ ਦੁਆਲੇ ਦੇਖਿਆ, ਡਰਾਈਵਰ ਦਾ ਨਹੀਂ ਪਤਾ ਲੱਗਿਆ ਜੀ ਕਿੱਥੇ ਤੱਕ, ਕੋਈ ਪਤਾ ਹੀ ਨਹੀਂ ਲਈ ਜੀ। ਤੇ
ਗੱਡੀ ਦੀ ਤੁਹਾਡੇ ਹਿਸਾਬ ਨਾਲ ਕਿੰਨੀ ਸਪੀਡ ਹੋ ਸਕਦੀ ਹੈ? ਕਿੰਨੀਆਂ ਕੁ ਬਾਏ ਦੀਆਂ ਪਲਟੀਆਂ ਪਈਆਂ?
ਆ- ਆਲੇ ਦੁਆਲੇ ਦੇ ਦੁਕਾਨਦਾਰ ਦੱਸ ਰਹੇ ਆ ਜੀ ਵੀ ਅਨਕੰਟਰੋਲ ਗੱਡੀ ਸੀ, ਵੀ ਜਿਹਦੀ ਰੇਸ ਬਹੁਤ ਹੀ ਜ਼ਿਆਦਾ ਸੀ, ਵੀ ਬਲੈਰੋ ਗੱਡੀ 'ਚ ਵੱਜੀ ਤੇ ਉਹਦਾ ਮੈਕ ਵਗੈਰਾ ਸਾਰਾ ਹੀ ਟੁੱਟਿਆ ਹੋਇਆ ਹੈ।
ਇਹ ਕਿੱਥੇ ਦੇ ਆਏ ਤੇ ਗੱਡੀ ਵਾਲੇ ਕਿਹੜੇ ਪਿੰਡ ਦੇ ਆ, ਪਤਾ ਕੁਛ?
ਇਹ ਗੁਰਪੜ ਦੇ ਦੱਸ ਰਹੇ ਆ ਜੀ, ਆਪਣੇ ਨਾਲੇ ਰੋਡ ਦੇ ਨਾਲੇ ਪਿੰਡ ਆ ਜੀ, ਗੁਰਪੜ ਦੇ ਦੱਸ ਰਹੇ ਆ ਵੀ ਉੱਥੇ ਦੇ ਨੇ- ਇਹ ਹੈਗੇ ਆ ਜੀ, ਜੋ ਪਰਿਵਾਰ ਹੈ ਇਹ ਇੱਥੇ ਰਹਿ ਰਿਹਾ ਜੀ। ਤੇ ਬਾਕੀ ਜਾਣਕਾਰੀ ਪੁਲਿਸ ਨੂੰ।
ਠੀਕ ਸੀ ਬਾਕੀ ਸਾਰੇ?
ਹਾਂਜੀ, ਠੀਕ ਆ ਜੀ, ਵਧੀਆ। ਬਾਕੀ ਹੁਣ ਜਾਣਕਾਰੀ ਪੁਲਿਸ ਨੂੰ ਦੇ ਦਿੱਤੀ ਗਈ ਆ ਤੇ ਉਹ ਆਪਣਾ।